ਲਓ ਜੀ, 260 ਤੋਂ ਚੱਲ ਪਿਆ ਪਾਂਡੂ। ਕਰਤਾ ਜੀ ਪਾਂਡੂ ਨੇ ਮਹੂਰਤ, ਧਰ ਲਿਆ ਜੀ ਪੈਰ ਬੋਕੀ ਨੇ ਪਾਂਡੂ ਤੇ। ਦੇਖੋ ਪਾਂਡੂ ਚੱਲ ਪਿਆ ਜੀ, ਹੁਣ ਆ ਗਿਆ ਪਾਂਡੂ ਹੀ ਪਾਂਡੂ। ਹੁਣ ਪਾਇਆ ਜੀ ਘਸਮਾਨ ਆਪਾਂ ਨੇ। ਆਹ ਦੇਖੋ, ਐਂ ਪੈਂਦਾ ਜੀ ਘਸਮਾਨ ਬੀਹੀ ਚ, ਗਲੀ ਚ। ਦੇਖੋ, ਕਿਉਂ ਪਾ ਦਾਂ ਘਸਮਾਨ ਫਿਰ। ਪਾਂਡੂ ਆਇਆ ਨਹੀਂ, ਘਸਮਾਨ ਪਿਆ ਨਹੀਂ। ਖੜਕਦੀ ਆ ਬੋਕੀ। ਹਾਂ। ਇੱਧਰ ਗਲੀ 'ਚ ਕੀ ਕਰਦਾ? ਆਹ ਲੈ ਭਰਿੰਡ ਬੈਠੀ ਐ। ਬਸ ਤੂੰ ਕਾਹਤੋਂ ਬੈਠੀ ਆ? ਇਹਨੂੰ ਮੈਨੂੰ ਲੱਗਦਾ ਠੰਡ ਲੱਗ ਗਈ। ਕੁਛ ਰੱਬ ਨੇ ਪਾ ਰੱਖਿਆ ਘਸਮਾਨ। ਅਸੀਂ ਤਾਂ ਪਾਉਣਾ ਹੀ ਪਾਉਣਾ ਸੀ। ਹਾਏ। ਹਾਂ ਵੇ। ਚੱਲਿਆ ਮੁੰਡਾ ਪਰ ਝੂਟੇ ਲੈਣ। ਚੱਲਿਆ। ਕੱਢਿਆ ਗੇੜਾ ਕੱਢਿਆ। ਜਗ੍ਹਾ ਵੀ ਜਮੀ ਪੂਰੀ ਪੂਰੀ ਹੈ। ਇੱਧਰ ਵੀ ਮਸ਼ੀਨ ਪੂਰੀ ਲੱਗੀ ਹੋਈ ਆ। ਇੱਥੋਂ ਸਿੱਧਾ ਲੈਂਟਰ, ਉਹ ਉੱਥੇ ਤੱਕ ਜਾਊਗਾ ਪਾਈਪ। ਉੱਪਰ ਲੈਂਟਰ ਲੱਗਿਆ ਹੋਇਆ। ਇੱਧਰ ਦੇਖੋ ਚੜਾਈ ਹੈ ਜਿਹੜੀ, ਇਹ ਵੀ ਮਸ਼ੀਨ ਐਨ ਪੂਰੀ ਪੂਰੀ ਲੱਗੀ ਹੋਈ ਆ ਜੀ ਇੱਥੇ।
ਟੋਏ ਪੱਟ ਕੇ ਲਾਈ ਨੇ ਗੁਟਕੇ ਨੇ ਜਿਹੜੇ, ਨਹੀਂ ਤਾਂ ਇਹ ਵੀ ਨਹੀਂ ਲੱਗਣੇ ਸੀ, ਕੰਧ ਭੰਨਣੀ ਪੈਂਦੀ। ਓਕੇ।